ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਅਰੀਨੋ। ਤੇ ਦੋਸਤੋ, ਤੇਰੀ ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਪਿੰਡ ਅਰੀਨੋ ਤੇ ਜ਼ਿਲ੍ਹਾ ਫਰੀਦਕੋਟ ਦੋਸਤੋ। ਤੇ ਬਾਈਆਂ ਨੇ ਮੱਝ ਸੇਲ ਕਰਨੀ ਹੈ ਦੋਸਤੋ, ਤੇ ਕਰਦੇ ਹਾਂ ਬਾਈ ਨਾਲ ਸਾਰੀ ਗੱਲਬਾਤ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਆਜੋ ਬਾਈ ਅੰਮ੍ਰਿਤ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਕੀ ਰਿਕਾਰਡ ਆ ਬਾਈ ਦੀ ਕਰਮ ਵਾਲੀ ਦਾ?
ਇਹ ਬਾਈ ਘਰ ਦੀ ਝੋਟੀ ਆ ਆਪਣੇ।
ਠੀਕ ਆ ਬਾਈ ਜੀ।
ਤੇ ਤੀਜੇ ਸੂਏ ਸੂਣਾ ਇਹਨੇ ਐਤਕੀ।
ਠੀਕ ਆ ਜੀ।
ਪਹਿਲੇ ਸੂਏ 12 ਲੀਟਰ ਦੁੱਧ ਦਿੱਤਾ।
ਠੀਕ ਆ ਜੀ।
ਦੂਜੇ ਸੂਏ 16 ਦਿੱਤਾ।
ਠੀਕ ਆ ਜੀ।
ਤੇ ਐਤਕੀ ਜਿਵੇਂ ਇਹਦੀ ਬਾਡੀ ਲੈਂਗੁਏਜ ਹੀ ਦੱਸਦੀ ਆ, ਲੇਵਾ ਲੂਵਾ ਸੋਹਣੀ ਬਣਤਰ ਆ।
ਠੀਕ ਹੈ ਜੀ।
ਭਰ ਗਈ ਹੈ ਮੱਝ।
ਠੀਕ ਹੈ ਜੀ।
ਵੀ 18 ਲੀਟਰ ਦੁੱਧ ਕੱਢੂਗੀ ਬਾਈ ਐਤਕੀ।
ਕੱਢੂ।
18 ਤੋਂ ਪਲੱਸ ਭਲਾ ਕੱਢ ਦੇ।
ਠੀਕ ਹੈ ਜੀ।
ਘੱਟ ਨਹੀਂ ਦਿੰਦੀ।
ਠੀਕ। ਉਹ ਦੋਸਤੋ, ਸਾਰੀ ਮੱਝ ਦੇ ਆਪਾਂ ਤੁਹਾਨੂੰ ਨਿਗਾਹ ਮਰਾਵਾਂਗੇ ਤੇ ਚੈੱਕ ਪਾ ਤੁਸੀਂ ਕਰਨੀ ਆ। ਪਤਲੇ ਪਿੰਡੇ ਦੀ ਮੱਝ ਆ ਦੋਸਤੋ।
ਕਿ ਦਿਖਾਵਾਂ ਬਾਈ?
ਹਾਂ, ਇੱਕ ਵਾਰੀ ਤੋਰ ਕੇ ਵਿਖਾ ਦਿਓ ਬਾਈ ਜੀ। ਪੈਟ ਪੁੜੇ ਦੀ ਬਹੁਤ ਸਾਫ ਪਈ ਆ ਦੋਸਤੋ, ਤੇ ਇੱਕ ਹਫ਼ਤੇ ਦੀ ਕੱਚੀ ਆ ਜੀ। ਚਾਰੇ ਥਣ ਬਿਲਕੁਲ ਬਰਾਬਰ ਦੇ ਥਣ ਆ ਤੇ ਬਹੁਤ ਰਾਜੀ ਪਲੀ ਆ ਦੋਸਤੋ। ਵੀਡੀਓ ਤੇ ਐਂਡ ਤੱਕ ਬਣੇ ਰਹੋ।
ਚਲੋ ਇਹ ਪਾਣੀ ਪੀ ਲੈਂਦੀ ਬਾਈ।
ਠੀਕ ਆ ਬਾਈ ਜੀ।
ਰੇਟ ਰੂਟ ਦੱਸ ਦਿਓ ਆਪਾਂ ਸੰਗਤਾਂ ਨੂੰ।
ਠੀਕ ਹੈ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਦੋਸਤੋ। ਪੁੱਛਦੇ ਹਾਂ ਬਾਈ ਤੋਂ। ਬਿਲਕੁਲ ਸਾਫ ਪਈ ਆ ਜੀ।
ਮੁੱਲ ਬਾਈ ਇਹਦਾ ਮੰਗਣ ਨੂੰ ਭਲਾ ਆਪਾਂ 2 ਲੱਖ ਮੰਗੀ ਜਾਗੇ।
ਠੀਕ ਹੈ ਬਾਈ ਜੀ।
ਪਰ 1,60,000 ਦੀ ਦੇਣੀ ਆ।
ਦੇਣੀ ਆ ਜੀ।
ਹਾਂ, ਨਾ ਘੱਟ ਨਾ ਵੱਧ।
ਠੀਕ ਹੈ ਜੀ।
ਇੰਨੇ ਦੀ ਆਪਾਂ ਦੇਵਾਂਗੇ ਤੇ ਉਨੇ ਹੀ ਮੰਗੇ ਆ ਬਾਈ ਆਪਾਂ।
ਠੀਕ ਹੈ।
ਹਾਂ।
ਤੇ ਆਪਣਾ ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ ਬਾਈ ਜੀ।
ਮੋਬਾਈਲ ਨੰਬਰ ਬਾਈ ਜੀ 97791 00190।
ਠੀਕ ਹੈ ਜੀ। ਇੱਕ ਵਾਰੀ ਉਹ ਬੋਲ ਦਿਓ ਬਾਈ।
97791 00190।
ਠੀਕ ਹੈ ਜੀ। ਲੋ ਦੋਸਤੋ, ਬਾਈ ਨੇ ਮੋਬਾਈਲ ਨੰਬਰ ਬੋਲਤਾ ਤੇ ਬਾਈ ਤੇ ਮੋਬਾਈਲ ਨੰਬਰ ਤੇ ਕਰੋ ਲਾਜ਼ਮੀ ਗੱਲਬਾਤ। ਤੇ ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਤੇ ਬਣੇ ਰਹੋ ਵੀਡੀਓ ਤੇ ਐਂਡ ਤੱਕ।